ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੰਵਿਧਾਨ ਬਚਾਓ ਰੈਲੀ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਸੰਗਰੂਰ ਪਹੁੰਚੇ। ਉਹਨਾਂ ਨੇ ਕਿਹਾ ਕਿ 18 ਮਈ ਨੂੰ ਹੋਣ ਵਾਲੀ ਰੈਲੀ ਵਿੱਚ ਲੋਕਤੰਤਰਤਾ ਅਤੇ ਸੰਵਿਧਾਨ ਨਾਲ ਪਿਆਰ ਕਰਨ ਵਾਲੇ ਹਜ਼ਾਰਾਂ ਲੋਕ ਭਾਗ ਲੈਣਗੇ। ਉਹਨਾਂ ਦੱਸਿਆ ਕਿ ਇਸ ਰੈਲੀ ਵਿੱਚ ਕਾਂਗਰਸ ਦੀ ਹਾਈ ਕਮਾਂਡ ਦੀ ਵੱਡੀ ਲੀਡਰਸ਼ਿਪ ਵੀ ਸ਼ਾਮਿਲ ਹੋਣੀ ਹੈ, ਜੋ ਇਸ ਰਾਹੀਂ ਸੰਵਿਧਾਨ ਅਤੇ ਲੋਕ ਅਧਿਕਾਰਾਂ ਦੀ ਰੱਖਿਆ ਕਰਨ ਲਈ ਆਵਾਜ਼ ਉਠਾਏਗੀ। ਰਾਜਾ ਵੜਿੰਗ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਪਾਣੀ ਦੇ ਵਿਵਾਦ ਨੂੰ ਲੈ ਕੇ ਕੇਂਦਰ ਤੇ ਹਰਿਆਣਾ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਪੰਜਾਬ ਕੋਲ ਆਪਣੀ ਜ਼ਰੂਰਤ ਤੋਂ ਵਾਧੂ ਕੋਈ ਪਾਣੀ ਨਹੀਂ ਹੈ ਅਤੇ ਜੋ ਪਾਣੀ ਬਣਦਾ ਸੀ ਉਸ ਨੇ ਪਹਿਲਾਂ ਹੀ ਦੇ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਆਪਣੇ ਹੱਕਾਂ ਤੋਂ ਪਿੱਛੇ ਨਹੀਂ ਹਟਦਾ ਅਤੇ ਜੇਕਰ ਪੰਜਾਬ ਦੇ ਖੇਤਾਂ ਨੂੰ ਪਾਣੀ ਨਹੀਂ ਮਿਲਦਾ ਤਾਂ ਉੱਥੋਂ ਦੇ ਕਿਸਾਨ ਕਿਵੇਂ ਜਿਉਣਗੇ। ਆਖਿਰ ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਧਮਕੀ ਨਹੀਂ ਹੈ। ਜਿਵੇਂ ਪੰਜਾਬ ਦੇ ਜਵਾਨ ਦੇਸ਼ ਦੀ ਸਰਹੱਦਾਂ ਦੀ ਰੱਖਿਆ ਕਰਦੇ ਹਨ, ਉਸੇ ਤਰ੍ਹਾਂ ਪੰਜਾਬ ਆਪਣੇ ਪਾਣੀ ਦੀ ਵੀ ਰੱਖਿਆ ਕਰਨਾ ਚਾਹੁੰਦਾ ਹੈ। ਰਾਜਾ ਵੜਿੰਗ ਨੇ ਦੱਸਿਆ ਹੈ ਕਿ ਜੇਕਰ ਕੇਂਦਰ ਵੱਲੋਂ ਭਾਖੜਾ ਬਿਆਸ ਬੋਰਡ ਵਿੱਚ ਪੰਜਾਬੀ ਅਧਿਕਾਰੀਆਂ ਨੂੰ ਹਟਾ ਕੇ ਆਪਣੇ ਮਨਪਸੰਦ ਲੋਕਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਕਦੇ ਵੀ ਸਵੀਕਾਰ ਨਹੀਂ ਕੀਤਾ ਜਾਵੇਗਾ। ਅੱਗੇ ਦੇਖੋ ਰਾਜਾ ਵੜਿੰਗ ਨੇ ਹੋਰ ਕੁਝ ਕੀ ਕਿਹਾ।
ਸੰਵਿਧਾਨ ਬਚਾਓ ਜਿਹੜੀ ਰੈਲੀ ਹੈ, ਉਹਦੇ ਸਬੰਧ ਵਿੱਚ ਅਸੀਂ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਇੱਥੇ ਆਇਆ ਸੀ। ਸੋ ਜ਼ਿਲ੍ਹੇ ਦੇ ਪ੍ਰਧਾਨ ਸਿਵੀਆ ਸਾਹਿਬ, ਵਿਜੇਂਦਰ ਸਿੰਗਲਾ ਜੀ, ਸਮੁੱਚੀ ਕਾਂਗਰਸ ਦੇ ਲੋਕ ਇੱਥੇ ਆਏ ਸੀ, ਜਿਹੜੇ ਲੋਕਲ ਸਾਡੇ ਲੀਡਰ ਸਾਹਿਬਾਨ ਨੇ, ਕਾਲਾ ਜੀ ਹਰੀ। ਸੋ ਅੱਜ ਉਹ ਜਾਇਜ਼ਾ ਲਿਆ ਹੈ। ਸੋ ਕਿੱਦਾਂ ਰੈਲੀ ਕਰਨੀ ਹੈ, ਕਿੱਥੇ ਕਰਨੀ ਹੈ, ਉਹ ਵੈਨਿਊ ਫਾਈਨਲ ਕਰਨਾ ਅਸੀਂ ਲੋਕਾਂ ਨੇ। ਇਕੱਠ ਤਾਂ ਗੱਲ ਨਹੀਂ ਹੈ ਕਿ ਇਹ ਸੰਵਿਧਾਨ ਬਚਾਓ ਇੱਕ ਰੈਲੀ ਹੈ। ਇਹਦੇ ਵਿੱਚ ਕਿਉਂਕਿ ਜਦੋਂ ਜਦੋਂ ਵੀ ਸਾਡੀ ਲੀਡਰਸ਼ਿਪ ਆਈ ਹੈ, ਉਹਨਾਂ ਦੇ ਮੁਤਾਬਕ ਔਰ ਇਹ ਆਪਣੇ ਆਪ ਆਮ ਮੁਹਾਰਾ ਲੋਕ ਇਸ ਰੈਲੀ ਦੇ ਵਿੱਚ, ਕਿਉਂਕਿ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਕਿੰਨਾ ਇਕੱਠ ਹੋਏਗਾ, ਕਿੰਨਾ ਨਹੀਂ ਹੋਏਗਾ, ਕੋਈ ਟਾਰਗੇਟ ਨਹੀਂ ਹੈ ਜਾਂ ਸਾਨੂੰ ਟਾਰਗੇਟ ਹੈ ਜਾਂ, ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਹੀ ਕਿ ਸੰਵਿਧਾਨ ਦੀ ਹਿਫਾਜ਼ਤ ਕਰਨ ਵਾਲੇ ਐਸੇ ਜਿਹੜੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਉਹ ਲੋਕ ਨੇ, ਉਹ ਆਪਣੇ ਆਪ ਇਸ ਰੈਲੀ ਦੇ ਵਿੱਚ ਵੱਡੀ ਸ਼ਮੂਲੀਅਤ ਕਰਨਗੇ। ਹਾਂਜੀ, 100% ਜਿਹੜੀ ਸਾਡੀ ਹਾਈ ਕਮਾਂਡ ਹੈ, ਵੱਡੀ ਲੀਡਰਸ਼ਿਪ ਹੈ, ਉਹਦੇ ਆਉਣ ਦੇ ਜਿਹੜੇ ਆਸਾਰ ਹੈਗੇ ਨੇ। ਡੇਟਸ ਅਜੇ ਮੁਕੰਮਲ ਤੌਰ ਤੇ ਉਹਨਾਂ ਨੇ ਸਾਨੂੰ ਦੱਸਣੀ ਹੈ। ਸਾਨੂੰ ਲਗਭਗ ਇਹ ਦੱਸਿਆ ਗਿਆ ਕਿ 18 ਤਰੀਕ ਨੂੰ, ਪਹਿਲਾਂ 14 ਸੀਗੀ, 18 ਤਰੀਕ, ਯਾਨੀ ਕਿ ਦੋ ਐਤਵਾਰਾਂ ਬਾਅਦ 18 ਤਰੀਕ ਨੂੰ ਇਹ ਰੈਲੀ ਜਿਹੜੀ ਹੈ ਹੋ ਸਕਦੀ ਹੈ, ਜਿਹਦੇ ਵਿੱਚ ਸੈਂਟਰ ਲੀਡਰਸ਼ਿਪ ਤੇ ਸਾਡੀ ਹਾਈ ਕਮਾਂਡ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਸਕਦੀ ਹੈ।
ਵੜਿੰਗ ਸਾਹਿਬ, ਹੁਣ ਪਾਣੀ ਵਾਲੇ ਮੁੱਦੇ ਨੂੰ ਕਿਵੇਂ ਦੇਖਦੇ ਹੋ ਸਰ, ਹਰਿਆਣਾ ਵਾਲੇ ਨੂੰ ਲੈ ਕੇ ਕਿ ਪਾਣੀ?
ਦੇਖੋ ਜੀ, ਕਲੀਅਰ ਸਟੈਂਡ ਹੈ, ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ ਹੈ।
ਪਰ ਅਗਰ ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਪਾਣੀ ਦੇ ਦਈਏ। ਬਣਦੀ ਹਿੱਸੇਦਾਰੀ ਦੇ ਮੁਤਾਬਕ ਅਸੀਂ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ ਹੈ। ਜ਼ਿਆਦਤੀ ਨਾ ਕਰਨ, ਜਿਸ ਪ੍ਰਕਾਰ ਦੀ ਜ਼ਿਆਦਤੀ ਸੀਆਈਐਸਐਫ ਲਾਉਣ ਦੀ ਗੱਲ, ਸਾਡੇ ਦੋ ਉੱਥੇ ਤੁਸੀਂ ਬਦਲ ਦਿੱਤੇ ਗਏ ਜਿਹੜੇ ਉੱਥੇ ਜੌਬ ਕਰ, ਹਾਂਜੀ, ਪਹਿਲਾਂ ਵੀ ਸਾਡੀ ਜਿਹੜੀ ਹਿੱਸੇਦਾਰੀ ਸੀ, ਉਹਦੇ ਵਿੱਚੋਂ ਸਾਡਾ ਬੰਦਾ ਹਟਾ ਕੇ ਪੰਜਾਬ ਦਾ ਤੁਸੀਂ ਰਾਜਸਥਾਨ ਦੇ ਬੰਦੇ ਲਾ ਦਿੱਤੇ ਗਏ। ਤਾਂ ਜੋ ਇਹਨਾਂ ਗੱਲਾਂ ਤੋਂ ਲੱਗਦਾ ਕਿ ਤੁਹਾਡੇ ਮਨਸੂਬੇ ਸਨ ਕਿ ਅਸੀਂ ਬੀਬੀਐਮ ਤੇ ਉਹਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਈਏ, ਫਿਰ ਅਸੀਂ ਆਪਣੀ ਮਨਮਰਜ਼ੀ ਨਾਲ ਉਹਨੂੰ ਆਪਰੇਟ ਕਰਿਆ ਕਰਾਂਗੇ। ਇਹ ਗੱਲ ਗਲਤ ਹੈ। ਸਾਡੇ ਕੋਲ ਪਾਣੀ ਵਾਧੂ ਹੋਵੇ, ਪਹਿਲਾਂ ਵੀ ਪਾਣੀ ਵਾਧੂ ਜਾਂਦਾ ਰਿਹਾ, ਹੁਣ ਵੀ ਪਾਣੀ ਜੇ ਸਾਡੇ ਕੋਲ ਵਾਧੂ ਹੈ ਤਾਂ ਦੇਣ ਦੀ ਸਾਨੂੰ ਕੋਈ ਦਿੱਕਤ ਨਹੀਂ। ਠੀਕ ਕਿਹਾ ਪੰਜਾਬ ਨੇ ਕਿ ਆਲਰੇਡੀ ਪੀਣ ਵਾਸਤੇ ਪਾਣੀ ਦੀ ਤਾਂ ਕੋਈ ਕਿੱਲਤ ਹੀ ਨਹੀਂ ਹੈ, ਤੁਸੀਂ ਖੇਤਾਂ ਦੀ ਸਿੰਚਾਈ ਵਾਸਤੇ ਪਾਣੀ ਮੰਗ ਰਹੇ ਹੋ। ਜੇ ਸਾਡੇ ਖੇਤ ਹੀ ਸੁੰਨੇ ਰਹਿ ਗਏ ਤਾਂ ਫਿਰ ਤੁਹਾਨੂੰ ਅਸੀਂ ਪਹਿਲਾਂ ਦੇ ਕੇ ਕੀ ਕਰਾਂਗੇ? ਸੋ ਮੇਰੇ ਕਹਿਣ ਦਾ ਮਤਲਬ ਹੈ, ਪਾਣੀ ਵਾਧੂ ਹੋਵੇ, ਕਿਸੇ ਨੂੰ ਦੇਣ ਦੀ ਕੋਈ ਦਿੱਕਤ ਹੁੰਦੀ ਨਹੀਂ। ਸੋ ਇਹ ਸਰਾਸਰ ਜ਼ਿਆਦਤੀ, ਧੱਕਾ ਸੈਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਵੈਸੇ ਵੀ ਦੱਸ ਦਈਏ, ਉਹ ਕਹਿੰਦੇ ਹਰਿਆਣਾ ਨੇ ਵੋਟ ਪਾਤੀ, ਦਿੱਲੀ ਨੇ ਵੋਟ ਪਾਤੀ, ਯੂਨੀਅਨ ਗਵਰਨਮੈਂਟ ਨੇ ਵੋਟ ਪਾਤੀ ਹੈ।
ਪੰਜਾਬ ਦਾ ਮੈਂਬਰ।
ਅੱਛਾ, ਉਹ ਸਾਨੂੰ ਕਹਿੰਦੇ ਸਾਡੀ ਵੋਟ ਦੀ ਵੀ ਓਨੀ ਵੈਲਿਊ ਹੈ, ਸਾਡਾ 60% ਹਿੱਸਾ ਹੈ, 20% ਵਾਲੇ ਦੀ ਵੀ ਓਨੀ ਵੈਲਿਊ ਹੈ। ਤੁਸੀਂ ਸਾਨੂੰ ਇੱਕ ਕਿਨਾਰੇ ਕਰ ਦਿੰਦੇ ਹੋ। ਪਹਿਲਾਂ ਹੀ ਸਾਡੇ ਨਾਲ ਤਾਂ ਬਹੁਤ ਜ਼ਿਆਦਤੀਆਂ ਤੇ ਅਣਧੱਕਾ ਜਿਹੜਾ ਧੱਕੇ ਹੋਏ ਆ।
ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਜੇ ਪੰਜਾਬ ਨੂੰ ਲੋੜ ਪੈਂਦੀ ਆ ਪੀਣ ਲਈ, ਅਸੀਂ ਟਿਊਬਵੈੱਲ ਰਾਹੀਂ ਪਾਣੀ ਕੱਢ ਕੇ ਦੇਵਾਂਗੇ।
ਕਿਹਨੇ ਕਿਹਾ?
ਹਰਿਆਣਾ ਦੇ ਮੁੱਖ ਮੰਤਰੀ ਨੇ।
ਨਹੀਂ, ਹਰਿਆਣਾ ਦੇ ਮੁੱਖ ਮੰਤਰੀ ਤੋਂ ਅਸੀਂ ਟਿਊਬਵੈੱਲ ਵਾਲਾ ਪਾਣੀ ਜੋ ਲਵਾਂਗੇ, ਅਸੀਂ ਆਪਦਾ ਪਾਣੀ ਆਪਦੇ ਕੋਲੇ ਰੱਖਾਂਗੇ। ਅਸੀਂ ਆਪਦਾ ਪਾਣੀ ਆਪਣੇ ਕੋਲੇ ਰੱਖਾਂਗੇ। ਅਗਰ ਸਾਡੇ ਕੋਲੇ ਵਾਧੂ ਪਾਣੀ ਹੋਇਆ, ਅਸੀਂ ਡੈਫੀਨੇਟਲੀ ਤੁਹਾਨੂੰ ਪੀਣ ਵਾਸਤੇ ਪਾਣੀ ਆਲਰੇਡੀ ਵਾਧੂ ਪਾਣੀ ਦੇ ਰਹੇ ਹਾਂ, ਤੇ ਜੇ ਸਿੰਚਾਈ ਵਾਸਤੇ ਹੀ ਵਾਧੂ ਹੋਇਆ ਤਾਂ ਦੇਵਾਂਗੇ, ਲੇਕਿਨ ਜੇ ਹੋਇਆ ਨਹੀਂ ਤਾਂ ਕਿਉਂ ਦੇਵਾਂਗੇ?
ਪੰਜਾਬ ਦੇ ਵਿੱਚ ਜ਼ਿਆਦਾਤਰ ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ, ਪੀਣ ਵਾਲਾ ਪਾਣੀ 160 65 ਫੁੱਟ ਤੇ ਗਿਆ।
ਅਸੀਂ ਤਾਂ ਕਹਿ ਰਹੇ ਹਾਂ ਕਿ ਅਗਰ ਇਹ ਪਾਣੀ ਜਿਸ ਪ੍ਰਕਾਰ ਦਾ ਜ਼ਿਆਦਤੀ ਨਾਲ ਪਾਣੀ ਮੰਗ ਰਹੇ ਹੈ ਕਿਸੇ ਨੇ, ਅੱਜ ਮੈਂ ਅਖਬਾਰ 'ਚ ਪੜ੍ਹ ਰਿਹਾ ਸੀ, ਉੱਥੇ ਸੀਆਈਐਸਐਫ ਲਾਉਣ ਦੀ ਗੱਲ ਕੀਤੀ ਹੈ, ਤਾਂ ਮੈਨੂੰ ਲੱਗਦਾ ਸਾਡਾ ਤਾਂ ਉਹ ਸਾਰਾ ਏਰੀਆ ਸੁੱਕਾ ਰਹਿ ਜਾਏਗਾ, ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰਾ ਜਲੰਧਰ ਸਾਈਡ। ਸੋ ਸਾਡੀ ਬੇਨਤੀ ਹੈ ਕਿ ਸਾਡੇ ਨਾਲ ਜ਼ਿਆਦਤੀ ਧੱਕਾ ਨਾ ਕਰੋ। ਔਰ ਦੂਜੀ ਗੱਲ ਪੰਜਾਬੀ 'ਚ ਦੱਸ ਦਈਏ, ਕੋਈ ਇਹ ਧਮਕੀ ਨਹੀਂ ਹੈ, ਕੋਈ ਇਹ ਡਰਾਵਾ ਨਹੀਂ ਹੈ। ਪੰਜਾਬ ਨੂੰ ਆਪਦਾ ਪਾਣੀ ਦੀ ਰੱਖਿਆ ਕਰਨੀ, ਹਿਫਾਜ਼ਤ ਕਰਨੀ ਆਉਂਦੀ ਹੈ। ਜੇ ਅਸੀਂ ਦੇਸ਼ ਦੇ ਬਾਰਡਰਾਂ ਤੇ ਦੇਸ਼ ਦੀ ਸੁਰੱਖਿਆ ਕਰ ਸਕਦੇ ਹਾਂ, ਹਿਫਾਜ਼ਤ ਕਰ ਸਕਦੇ ਹਾਂ, ਤਾਂ ਫਿਰ ਪੰਜਾਬ ਦੇ ਪਾਣੀ ਦੀ ਜ਼ਰੂਰ ਕਰ ਸਕਦੇ ਹਾਂ। ਸਾਨੂੰ ਕੋਈ ਹਰਿਆਣੇ ਦਾ ਚੀਫ ਮਿਨਿਸਟਰ ਡਰਾ ਰਿਹਾ ਹੈ, ਕਦੇ ਦਿੱਲੀਓਂ ਗ੍ਰਹਿ ਮੰਤਰਾਲੇ ਤੋਂ ਆ ਰਿਹਾ ਕੰਮ। ਸੋ ਮੈਨੂੰ ਲੱਗਦਾ ਕਿ ਅਸੀਂ ਤਕੜੇ ਹੋ ਕੇ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਨਹੀਂ ਬਾਹਰ
ਹਿਮਾਚਲ ਦੇ ਮੁੱਖ ਮੰਤਰੀ ਦਾ ਵੀ ਹੁਣ ਬਿਆਨ ਆਇਆ, ਉਹ ਕਹਿੰਦੇ ਵੀ ਰਾਇਲਟੀ ਬਾਰੇ ਦੋਨੇ ਜਿਹੜੀਆਂ ਸਟੇਟਾਂ ਨੇ ਉਹ ਸਹਿਯੋਗ ਨਹੀਂ ਕਰਦੀਆਂ, ਪਰ ਪਾਣੀ ਲਈ ਹੁਣ ਪੰਜਾਬ ਤੇ ਹਰਿਆਣਾ ਦੋਨੇ ਲੜ ਰਹੇ ਨੇਗੇ।
ਮੈਂ ਨਹੀਂ ਸੁਣਿਆ ਉਹਨਾਂ ਦਾ ਕੀ ਬਿਆਨ ਆਇਆ ਹੈ, ਜੋ ਤੁਸੀਂ ਕਹਿ ਰਹੇ ਹੋ, ਪਰ ਉਹਦੇ ਤੇ ਜਿੰਨਾ ਚਿਰ ਮੈਂ ਸੁਣਿਆ ਨਹੀਂ, ਉਹਦੇ ਤੇ ਮੈਂ ਕੀ ਟਿੱਪਣੀ
ਜਾਤੀ ਜਨਗਣਨਾ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਾਤੀ ਜਨਗਣਨਾ ਜਿਹੜੀ ਹੁਣ?
ਸੋ ਰਾਹੁਲ ਗਾਂਧੀ ਜੀ ਨੇ ਡਿਮਾਂਡ ਕੀਤੀ ਸੀ ਔਰ ਕਈ ਸਾਲਾਂ ਤੋਂ ਡਿਮਾਂਡ ਸੀ, ਲੜਦੇ ਸੀ ਰਾਹੁਲ ਗਾਂਧੀ ਸੀ, ਵਾਰ-ਵਾਰ ਜਾਤੀ ਜਨਗਣਨਾ ਦੀ ਗੱਲ ਕਰਦੇ ਸੀ, ਸੈਂਸਸ ਦੀ ਗੱਲ ਕਰਦੇ ਸੀ ਕਿ ਹੋਣਾ ਚਾਹੀਦਾ। ਤੇਲੰਗਾਨਾ 'ਚ ਉਹਨਾਂ ਨੇ ਪਾਇਲਟ ਦੇ ਰੂਪ ਦੇ ਵਿੱਚ ਕਰਾ ਕੇ ਦਿਖਾਇਆ। ਔਰ ਹੁਣ ਮੈਨੂੰ ਲੱਗਦਾ ਕਿ ਬਿਹਾਰ ਦੇ ਚੁਣਾਵ ਦਾ ਜਿਹੜਾ ਦਬਾਅ ਪਿਆ ਨਿਤੀਸ਼ ਕੁਮਾਰ ਦਾ ਕਿ ਜਾਤੀ ਜਨਗਣਨਾ ਦੀ ਤੁਸੀਂ ਗੱਲ ਕਰੋ, ਕੈਬਨਿਟ 'ਚ ਪਾਸ ਕਰੋ। ਕੈਬਨਿਟ 'ਚ ਤਾਂ ਪਾਸ ਕਰਤਾ, ਲੇਕਿਨ ਉਹਦੀ ਟਾਈਮ ਬਾਉਂਡ ਨਹੀਂ ਦੱਸਿਆ। ਰਾਹੁਲ ਗਾਂਧੀ ਜੀ ਇਹੀ ਕਹਿ ਰਹੇ ਕਿ ਕਦ ਤੱਕ ਕਰ ਦਿਓਗੇ ਪੂਰੀ, ਇਹਨੂੰ ਪਾਇਲਟ ਲੈ ਲਿਆ ਜਾਵੇ ਤੇਲੰਗਾਨਾ ਨੂੰ। ਸੋ ਸਾਨੂੰ ਤਰੀਕ ਦੱਸ ਦਿੱਤੀ ਜਾਵੇ, ਸਾਲ 'ਚ, 6 ਮਹੀਨਿਆਂ 'ਚ, 2 ਸਾਲਾਂ ਬਾਅਦ, ਕਿ ਇਹ 30 ਸਾਲ ਲੰਬਦੀ ਰਹੇਗੀ ਜਨਗਣਨਾ। ਸੋ ਉਹਦੇ ਤੇ ਅਸੀਂ ਜਵਾਬ ਮੰਗਿਆ ਹੈ ਔਰ ਅਸੀਂ ਧੰਨਵਾਦੀ ਹਾਂ ਰਾਹੁਲ ਗਾਂਧੀ ਦੇ, ਸਮੁੱਚਾ ਦੇਸ਼, ਕਿ ਜਿਸ ਮੁੱਦੇ ਤੇ, ਜਿਸ ਇਸ਼ੂ ਦੀ ਲੜਾਈ ਲੜ ਰਿਹਾ ਸੀ ਰਾਹੁਲ ਗਾਂਧੀ ਜੀ, ਅੱਜ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ।